ਰੂਹ ਹੈ ਜੀ ਅਸੀਂ ਮਾਨਕ ਰੋਸ਼ਨ ਮਿਸ਼ਨ ਬਡਾਲ ਰੋਡਸ਼ਿਪ ਨੂੰ ਬਿਗਦਾਸਪੁਰੋਂ ਲੋ ਪਿਛਲੇ 15 ਸਾਲਾਂ ਤੋਂ 8 ਸਾਲਾਂ ਦੇ ਸਰਾਧਾ ਦੇ ਵਿੱਚ ਆਪਾਂ ਜਿਹੜੇ ਅਨਡੈਂਟਿਫਾਈਡ ਬੋਡੀਜ਼ ਆਂਦੀ ਆ ਉਹਨਾਂ ਦਾ ਸੰਸਕਾਰ ਕਰਕੇ ਤੋਰਾਂ ਦੇ ਅਸੀਂ ਫੋਲ ਲੈ ਕੇ ਹਰ ਦਰਵਾਜ਼ਾ ਜਾਂਦੇ ਆ ਉੱਥੇ ਜਾ ਕੇ ਪੂਰੀ ਵਿਧੀ ਵਿਧਾਨ ਨਾਲ ਇਹਨਾਂ ਦਾ ਜਿਹੜਾ ਪਿੰਡਦਾਨ ਕਰਕੇ ਤੇ ਇਹ ਰੂਹਾਂ ਦੇ ਨਾਮ ਤੇ ਆਪਾਂ ਉੱਥੇ ਲੰਗਰ ਲਗਾ ਕੇ ਤਾਂ ਕਿ ਇਹਨਾਂ ਨੂੰ ਮੋਕਸ਼ ਮਿਲ ਸਕੇ ਔਰ ਇਹ ਭਟਕਦੇ ਨਾ ਨਾਰੈਣ ਤੋਂ ਅਸੀਂ ਪੂਰੇ ਆਪਣੀ ਸੰਸਥਾ ਦੇ ਜਿਹੜੇ ਮੈਂਬਰ ਨੇ ਸਾਡੇ ਸਾਰੇ ਸਾਰੇ ਲਾਗੇ ਆਪਣੇ ਖਰਚੇ ਤੇ ਤੇ ਆਪਣਾ ਸਾਰਾ ਕੀਮਤੀ ਟਾਈਮ ਕੱਢ ਕੇ ਇਸ ਪੁੰਨ ਵਾਲੇ ਕੰਮ ਵਾਸਤੇ ਹੀ ਜਾਂਦੇ ਆ ਸਾਰਾ ਖਰਚਾ ਪਨਾ ਹੁੰਦਾ ਤੇ ਇਹ ਖर्चा ਸਾਰਾ ਆਪਣਾ ਜੀ ਜਿੰਨਾ ਖਰਚਾ ਆਂਦਾ ਸਾਰਾ ਆਪਣੇ ਦੇ ਚਾਈਡਰੈਸ਼ਨ ਕਰਕੇ ਜਿਹੜਾ ਲੰਗਰ ਦੀ ਉੱਥੇ ਵਿਵਸਥਾ ਕਰਦੇ ਆ ਉਹ ਵੀ ਸਾਰਾ ਆਪਣੇ ਖਰਚੇ ਕਰਕੇ ਤੇ ਅਸੀਂ ਆਪਣੇ ਆਪ ਨੂੰ ਇਹਦਾ ਜਿਹੜਾ ਸੇਵਾ ਜਿਹੜੀ ਭੋਲੇ ਨਾਂ ਨੇ ਦਿੱਤੀ ਆ ਉਹ ਅਸੀਂ ਇਹਨੂੰ ਲੈ ਕੇ ਤੇ ਅਸੀਂ ਪੁੰਨ ਦਾ ਕਾਰਜ ਕਰਦੇ ਆ ਤੇ ਸਮਾਜ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜਾ ਵੀ ਕੋਈ ਸੰਸਥਾਵਾਂ ਜਾਂ ਜਿਹੜਾ ਵੀ ਕੋਈ ਗਰੀਬ ਪਰਿਵਾਰ ਜਿਹੜਾ ਇਸ ਚੀਜ਼ ਵਾਸਤੇ ਸਮਰਥ ਨਹੀਂ ਹੈਗਾ ਉਹ ਸਾਡੇ ਨਾਲ ਆਪਣਾ ਮੇਲ ਕਰ ਸਕਦਾ ਤੇ ਜੇ ਕਿਸੇ ਤਰ੍ਹਾਂ ਦੀ ਉਹਨੂੰ ਐਸੇ ਜਿਹੜਾ ਸੰਸਕਾਰ ਦੇ ਉੱਤੇ ਕਿਸੇ ਚੀਜ਼ ਦੀ ਲੋੜ ਹੈ ਤੋ ਅਸੀਂ ਉਹਦੇ ਨਾਲ ਵਾਦ ਚੜ ਕੇ ਜਿੱਦਾਂ ਵਾਤਵਾਰ ਸਹਿਯੋਗ ਕਰਾਂਗੇ ਆਪਾਂ ਜਿਹੜਾ ਨਹੀਂ ਵੀ ਜਾ ਸਕਦਾ ਉਹ ਸਾਨੂੰ ਔਰ ਜਿਹੜਾ ਪਰਿਵਾਰ ਕੋਈ ਆਪਣੀਆਂ ਆਸਤੀਆਂ ਲੈ ਕੇ ਦੁਆਨੀ ਦਾ ਸਕਦਾ ਉਹ ਵੀ ਸਾਡੇ ਨਾਲ ਆਪਣਾ ਟਾਈ ਅਪ ਕਰ ਸਕਦਾ ਅਸੀਂ ਉਹਨਾਂ ਦਾ ਵੀ ਜਿਹੜਾ ਵਾ ਉਹ ਅਸੀਂ ਆਪਣੇ ਨਾਲੇ ਨਾਲ ਰੋ ਲਾ ਕੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਜਾਵਾਂਗੇ ਹਾਂਜੀ ਸਰ ਸਵਾਲ ਹੈ ਇਹ ਨਾਸਨਸਕਾਰ ਵੀ ਦੇ ਹੈਗੇ ਨੇ ਮਤਲਬ ਗਵਰਨਮੈਂਟ ਵਾਲੇ ਹਾਂ ਗਵਰਨਮੈਂਟ ਵਾਲੇ ਭੇਜਦੇ ਸਨਕਾਰ ਸਵਾਲ ਸਪੱਗਤ ਐਰ ਕੇ ਅਸੀਂ ਜੀ 17 ਜਣੇ ਜਾ ਰਹੇ ਹਾਂ ਜੀ ਕੀ ਪ੍ਰੋਬਲਮ ਹੈ ਇਹ ਜਿਹੜੀਆਂ ਸਾਡੇ ਕੋਲ ਵਿਰਸ ਗੜਬੜੀਆਂ ਆਉਂਦੀਆਂ ਐ ਇਹ ਉਹਨਾਂ ਦੀਆਂ ਅਸਤੀਆਂ ਹੀ ਲੈ ਕੇ ਜਾਂਦੇ ਹਾਂ ਜੀ ਉੱਥੇ ਜਾ ਕੇ ਉੱਥੇ ਜਾ ਕੇ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਕਨਕਨ ਜਾਂਦੇ ਹਾਂ ਜੀ ਇਹਨਾਂ ਨੂੰ ਇਸ਼ਨਾਨ ਕਰਾ ਕੇ ਤੇ ਗੰਗਾ ਦੇ ਵਿੱਚ ਸਰਜਨ ਕਰਨੇ ਆ ਉਸ ਤੋਂ ਬਾਅਦ ਇਹਨਾਂ ਦੇ ਪਿੰਡਦਾਨ ਕਰਨੇ ਆ। 쿠ਸ਼ਾਗੜ ਜਾ ਕੇ। 쿠ਸ਼ਾਗੜ ਤੋਂ ਬਾਅਦ ਉੱਥੇ ਗੁਰੂ ਨਾਨਕ ਦੇਵ ਜੀ ਦੇ ਲੰਗਰ ਭੰਡਾਰਾ ਉੱਥੇ 200 ਬੰਦੇ ਦੀ ਰੋਟੀ ਜਿਹੜੀ ਹੈ ਇਹਨਾਂ ਦਾ ਜੋ ਵੀ ਇਹਨਾਂ ਦਾ ਸਿਸਟਮ ਹੁੰਦਾ ਉਹਦੇ ਹਿਸਾਬ ਨਾਲ ਕਰੀਦੀ ਹੈ ਜੀ। ਇਹ 15-16 ਸਾਲ ਤੋਂ ਹੈ ਸਾਡਾ ਜਿਹੜੀ ਮਾਨਵ ਕਰਮ ਮਿਸ਼ਨ ਹੈ ਇਹ ਚੀਜ਼ਾਂ ਨੂੰ ਲੈ ਕੇ ਚੱਲਦੀ ਹੈ ਜੀ। ਕੋਸ਼ ਮੈਂਬਰ ਆਪਣੇ ਕੋਲੋਂ ਵੀ ਬਕਰਾ ਲਗਾ ਲੈਂਦੇ ਹਾਂ। ਖਰਚੇ ਦੀ ਗੱਲ ਕਰੀਏ ਤੇ ਖਰਚਾ ਕਿੱਦਾਂ ਐਡਜਸਟਮੈਂਟ ਕਰੀਏ? ਖਰਚਾ ਸਾਰਿਆਂ ਦਾ ਅਲੱਗ-ਅਲੱਗ ਹੈ ਜੀ ਕੋਈ ਸਸਤਾ ਵੱਲੋਂ ਖਰਚਾ ਨਹੀਂ ਇਹ ਚ ਕਰਦੇ। ਤੇ ਲੰਗਰ ਵਗੈਰਾ ਉਹ ਵੀ ਸਾਰੇ ਜਿੰਨੇ ਸਾਡੇ ਮੈਂਬਰ ਆ ਮਿਲ ਕੇ ਕਰਨੇ ਹਾਂ ਜੀ। ਆਪਾਂ ਚੁੱਕਣਾ। ਨਾ ਇਹਦੀ ਕੋਈ ਗ੍ਰਹੀ ਕਰਨੇ ਆ ਤੇ ਨਾ ਹੀ ਕਲੈਕਸ਼ਨ ਕਰਨੇ ਕਿਸੇ ਚੀਜ਼ ਦੀ ਨਹੀਂ ਇਹਦੇ ਵਿੱਚ ਕਰਦੇ। ਹਾਂ ਜੀ ਦੱਸ ਦਿਓ ਕਿ ਕੀ ਪ੍ਰੋਗਰਾਮ ਹੈ ਕਿੱਥੇ ਜਾ ਰਹੇ? ਅਸੀਂ ਛੇ ਭੂਮੀ ਬਟਾਲਾ ਰੋਡ ਸੰਧਾ ਘਾੜ ਤੇ ਮਾਨਵ ਗੁਰਮਿਸ਼ਨ ਦੀ ਸੰਸਾਰ ਸਾਡੀ ਹੈਗੀ ਆ ਸਾਰੇ ਸਾਥੀ ਨੇ ਅਸੀਂ ਸਾਲ ਚ ਦੋ ਵਾਰੀ ਜਾਂ ਇੱਕ ਵਾਰੀ ਉਹਨਾਂ ਹਸਤੀਆਂ ਨੂੰ ਸਦਗੰਮ ਜਾਣੇ ਆ ਜਿਹੜੀਆਂ ਸਾਡੀਆਂ ਕੋਈ ਅਨਰੈਟੀਫਾਈ ਬਾਡੀਜ਼ ਮਿਲਦੀਆਂ ਕੋਈ ਐਕਸੀਡੈਂਟਲ ਵੀ ਜਿਨ੍ਹਾਂ ਦੇ ਵਾਰਸਾਂ ਨੂੰ ਪਤਾ ਨਹੀਂ ਚੱਲਦਾ ਉਹਨਾਂ ਦਾ ਬੜਾ ਵਿਧੀ ਵਿਵਧਾਨ ਨਾਲ ਸੰਸਕਾਰ ਕੀਤਾ ਜਾਂਦਾ ਹੈ ਫਿਰ ਬਾਅਦ ਚ ਉਹਨਾਂ ਦੇ ਫੁਲਾ ਨੂੰ ਇਕੱਠਾ ਕਰਕੇ ਆਪਣੇ ਅਸਥੀਗ੍ਰਾਹ ਜ ਰੱਖ ਦਿੰਦੇ ਆ ਫਿਰ ਜਦੋਂ ਸਾਡਾ ਪੂਰਾ ਪ੍ਰੋਗਰਾਮ ਬੰਦਾ ਉਹਨਾਂ ਦਾ ਸ਼ਾਦਾਂ ਦੇ ਵਿੱਚ ਜਾਣੇ ਆਹੀ ਉੱਥੇ ਵੀ ਸਰਜਨ ਕਰੀਦਾ ਪਹਿਲੇ ਕਨਖੜ ਜਾਈਦਾ ਫਿਰ ਉਹਦੇ ਬਾਅਦ ਆਕੇ ਹਰਕੀਪੋੜੀ ਆਕੇ ਪੁਸ਼ਾ ਘਾੜ ਉੱਥੇ ਉਹਨਾਂ ਦਾ ਪਿੰਡ ਪੁੰਨ ਦਾਨ ਕਰਾ ਕੇ ਤੇ ਫਿਰ ਉਹਦੇ ਬਾਅਦ ਅਸੀਂ ਲੰਗਰ ਲਵਾਨੇ ਆ ਉਹਨਾਂ ਦੀ ਯਾਦ ਕਿੰਨੀ ਦੇਰ ਤੋਂ ਚੱਲੀ ਹੈ ਇੱਥੇ ਦਾ ਇਹ ਕਾਫੀ ਸਾਲਾਂ ਤੋਂ ਕਿੰਨੇ ਸਾਲ ਰਜੂ ਜਸ ਰਿਕਾਰਡ 15 ਕ ਸਾਲ ਹੋ ਜਾਉਂਦੇ ਤੇ ਇਸ ਵਾਰ ਕਿੰਨੇ ਅੱਧਿਆ ਲੈ ਕੇ ਜਾ ਰਹੇ ਆ ਇਸ ਵਾਰੀ 5 ਪੰਜਾ ਪੰਜੀ ਦੋ ਵਿੱਚੋਂ ਦੀ ਵਾਰਸ ਆ ਗਏ ਆ ਉਹਦੇ ਵਾਰਸ ਆ ਗਏ ਹਾਂ ਉਹ ਉਹਨਾਂ ਨੂੰ ਹੈਡਓਵਰ ਕਰਤੀਆਂ ਸੀ ਹਾਂ ਬਾਕੀ ਲੱਗ ਗਈ ਤੇ ਬਾਕੀ ਤਿੰਨ ਲੱਗ ਗਈ ਹਾਂ